ਸਰਪੰਚ ਆਪ ਚੱਲ ਕੇ ਮੇਰੇ ਕੋਲੇ ਘਰੇ ਆਇਆ ਸੀ।
ਹਾਂ ਜੀ ਐਮਐਲਏ ਸਾਹਿਬ, ਚੈੱਕ ਫੜ ਲਿਆ ਜੀ ਸਾਰਿਆਂ ਨੇ। ਓਏ ਉਹ ਤਾਂ ਇੱਕ ਬੁੱਝੜ ਜਾੜਿਆ ਬੈਠਾ, ਚਾਰ ਕੁ ਲੰਡੂ ਹੋਰ ਨੇ। ਤੁਸੀਂ ਗੂਠਿਆਂ ਦੀ ਗੱਲ ਕਰਦੇ ਹੋ, ਮੈਂ ਤਾਂ ਹੱਥ ਵੱਢ ਕੇ ਤੁਹਾਡੇ ਹੱਥਾਂ 'ਚ ਫੜਾ ਦਾਂ। ਅ, ਕਮਿਸ਼ਨ ਉਹ ਤਾਂ ਠੀਕ ਹੈ ਜੀ। ਅ, ਚਲੋ ਮੈਂ ਕਰਦਾ ਜੀ ਕੋਸ਼ਿਸ਼, ਉਧਰ ਹੀ ਜਾ ਰਿਹਾ ਜੀ। ਠੀਕ ਹੈ ਜੀ, ਠੀਕ ਹੈ। ਓਏ ਕੀ ਹਾਲ ਆ ਗੇਲਿਆ? ਓਏ ਉਹ ਬਾ ਸ਼ੇਰ, ਮੈਂ ਕਿਹਾ ਸਕੂਲ ਨਹੀਂ ਗਿਆ ਅੱਜ?
ਅੱਜ ਤਾਂ ਛੁੱਟੀ ਐ, ਐਤਵਾਰ ਹੈ, ਤੈਨੂੰ ਇੰਨਾ ਵੀ ਨਹੀਂ ਪਤਾ।
ਹੋਰ ਠੀਕ ਆ ਭਾਈ ਗੁੱਡੀ?
ਵੇ ਕੇਲਿਆ, ਆ ਬਾੜੇ 'ਚ ਅਵਾਰਾ ਪਸ਼ੂ ਤੁਰਿਆ ਫਿਰਦਾ, ਮਾਰ ਵੇ ਬਸਾੜ ਦੇ ਡਾਂਗ।
ਕੀ ਹਾਲ ਹੈ ਗਮਦੂਰ ਸਿਆਂ ਤੇਰਾ?
ਠੀਕ ਹੈ ਸਰਪੰਚਾ, ਤੂੰ ਸੁਣਾ।
ਸਾਡੇ ਕਾਹਦੇ ਹਾਲ ਹੋਣੇ ਆ, ਜਾਨ ਕੈਦੀ ਚਾਈ ਪਈ ਹੈ।
ਕਿਉਂ, ਕੀ ਗੱਲ ਹੋ ਗਈ?
ਹੋਣਾ ਕੀ ਹੈ, ਇੱਕ ਪਾਸੇ ਸਰਕਾਰ ਹੈ, ਦੂਜੇ ਪਾਸੇ ਭਾਈ ਤੁਸੀਂ।
ਕਿਉਂ ਹੋਈ ਨਾ ਫਿਰ ਅਸੀਂ ਦੂਜੇ ਪਾਸੇ।
ਉਹ ਦੂਜੇ ਪਾਸੇ ਤਾਂ ਗਮਦੂਰ ਸਿਆਂ ਹੋ ਜਾਓ, ਪਰ ਉਹਦਾ ਵੀ ਭਾਈ ਕੋਈ ਤਰੀਕਾ ਹੁੰਦਾ।
ਚੱਲ ਸਰਪੰਚਾ, ਤੂੰ ਦੱਸ ਦੇ ਵੀ ਦੂਜੇ ਪਾਸੇ ਹੋਣ ਦਾ ਕਿਹੜਾ ਤਰੀਕਾ ਹੁੰਦਾ?
ਕੱਲਰ ਜ਼ਮੀਨ ਦੇ ਥੱਬਿਆਂ ਰੁਪਏ ਮਿਲਦੇ ਆ, ਹੋਰ ਕੀ ਚਾਹੀਦਾ ਤੁਹਾਨੂੰ?
ਥੱਬਿਆਂ ਮਿਲਦੇ ਆ?
ਹਾਂ।
ਤੂੰ ਲੈ ਲਾ, ਮੇਰੇ ਕੋਲੇ ਤਾਂ ਜ਼ਮੀਨ ਵੀ ਸੱਠ ਕਿੱਲੇ ਆ।
ਓਏ ਮੇਰਾ ਕਿਹੜਾ ਜੀ ਨਹੀਂ ਕਰਦਾ ਪੈਸੇ ਲੈਣ ਨੂੰ, ਹੁਣ ਜਦੋਂ ਮੇਰੀ ਜ਼ਮੀਨ ਹੀ ਲਾਲ ਲਕੀਰ ਦੇ ਅੰਦਰ ਨਹੀਂ ਆਈ।
ਆਹੀ ਤਾਂ ਗੱਲ ਹੈ, ਸਾਡੀ ਪੰਜ ਪੰਜ ਕਿੱਲਿਆਂ ਦੀ ਲਾਲ ਲਕੀਰ ਚ ਆ ਗਈ, ਤੇਰੀ ਸੱਠ ਕਿੱਲੇ ਵਾਲਿਆਂ ਦੀ।
ਜ਼ਮੀਨ ਚਾਹੀਦੀ ਹੈ ਤੈਨੂੰ, ਜ਼ਮੀਨ ਚਾਹੀਦੀ ਹੈ, ਤੂੰ ਚੈੱਕ ਫੜ ਸਰਕਾਰ ਤੋਂ, ਚੈੱਕ ਫੜ। ਕੱਲ ਹੀ ਬਿੱਟੂ ਦਲਾਲ ਨੂੰ ਘਾ ਕੇ ਝੋਟੇ ਦੇ ਸਿਰਾਂ ਵਿੱਚ।
ਮੈਂ ਜਾਣਦਾ ਇਹਨਾਂ ਦਲੀਲਾਂ ਨੂੰ। ਆ ਦਲਾਲ ਪਹਿਲਾਂ ਉੱਜਣ ਦੀ ਦਲਾਲੀ, ਫਿਰ ਨਵੇਂ ਥਾਂ ਵਸਣ ਦੀ ਦਲਾਲੀ।
ਅਗਲੇ ਦਾ ਜ਼ੋਰ ਚੱਲਦਾ ਗਮਦੂਰ ਸਿਆਂ, ਧੱਕੇ ਨਾਲ ਦੱਬ ਲੈਣਗੇ, ਫੇਰ ਚੰਗਾ ਰਹੇਗਾ।
ਜਿੱਥੇ ਉਹਨਾਂ ਦਾ ਜ਼ੋਰ ਚੱਲਦਾ ਉਹ ਲਾ ਲੈਣ, ਜਿੱਥੇ ਮੇਰਾ ਚੱਲਦਾ ਹੋਇਆ ਮੈਂ ਲਾਊ।
ਓਏ ਗਮਦੂਰ ਸਿਆਂ, ਤੂੰ ਸਮਝਿਆ ਕਰ ਯਾਰ, ਵੋਟਾਂ ਦਾ ਟਾਈਮ ਚੱਲਦਾ, ਮੌਜੂਦਾ ਸਰਪੰਚ ਉੱਤੋਂ ਸੌ ਕਿਸਮ ਦੇ ਪ੍ਰੈਸ਼ਰ ਆਉਂਦੇ ਆ ਯਾਰ।
ਹੁਣ ਮੈਂ ਸਮਝਿਆ ਸਰਪੰਚਾ ਤੈਨੂੰ ਕਿਉਂ ਲਾਲੇ ਪਏ ਹੋਏ ਆ। ਮੇਰੀ ਗੱਲ ਕੰਨ ਖੋਲ ਕੇ ਸੁਣ ਲਾ, ਮੈਂ ਆਪਣੀ ਜ਼ਮੀਨ ਕਿਸੇ ਵੀ ਹਾਲਤ ਤੇ ਜਾਣ ਨਹੀਂ ਦੇਣੀ।
ਦੇਖ ਲੈ ਗਮਦੂਰ ਸਿਆਂ, ਕਾਨੂੰਨ ਦੇ ਹੱਥ ਬੜੇ ਲੰਮੇ ਹੁੰਦੇ ਨੇ।
ਕੱਟੇ ਵੀ ਜਾ ਸਕਦੇ। ਅਸੀਂ ਪਿੰਡ ਦੇ ਲੋਕਾਂ ਦਾ ਇਕੱਠ ਕੀਤਾ। ਕੁਝ ਕੁ ਲੋਕਾਂ ਨੂੰ ਪੈਸਿਆਂ ਦਾ ਲਾਲਚ ਸੀ, ਉਹਨਾਂ ਨੂੰ ਐਂ ਲੱਗਦਾ ਸੀ ਕਿ ਜ਼ਮੀਨ ਦਾ ਮੁੱਲ ਮਿਲਦਾ ਹੈ, ਉਹਨਾਂ ਨੇ ਗੁੱਠੇ ਲਾਤੇ। ਕੁਝ ਕੁ ਲੋਕ ਡਰ ਗਏ, ਉਹਨਾਂ ਨੇ ਤਾਂ ਗੁੱਠੇ ਲਾਤੇ। ਥੋੜੇ ਕੁ ਬੰਦੇ ਅੜੇ ਰਹੇ। ਅਸੀਂ ਸਾਧੂ ਸਿੰਘ ਦੇ ਨਾਲ ਜ਼ਮੀਨ ਦੀ ਵੱਟ ਤੇ ਜਾ ਕੇ ਖੜੇ ਰਹੇ।
ਫਿਰ ਕੀ ਸੀ? ਲਾਠੀ ਚਾਰਜ, ਅਥਰੂ ਗੈਸ, ਇੱਥੋਂ ਤੱਕ ਕਿ ਸ਼ਰੇਆਮ ਗੋਲੀ ਚਲਾਈ ਗਈ। ਆਖਰ ਉਹਨਾਂ ਦਾ ਜ਼ੋਰ ਚੱਲ ਗਿਆ, ਸਾਰੀ ਜ਼ਮੀਨ ਦੁਆਲੇ ਤਾਰ ਬਦਲਤੀ। ਤੇ ਮੇਰਾ ਘਰ ਤਾਂ ਜ਼ਮੀਨ ਦੇ ਵਿਚਾਲੇ ਸੀ ਨਾ, ਮੈਨੂੰ ਤਾਂ ਘਰ ਖਾਲੀ ਕਰਨ ਦੇ ਆਦੇਸ਼ ਆ ਗਏ।
ਗਮਜੂਰ ਸਿਆ ਬਾਈ, ਹੁਣ ਕੀ ਕਰਾਂਗੇ?
ਕਰਨਾ ਕੀ ਹੈ? ਜਿਹੜੀ ਸਰਕਾਰ ਸਾਡੇ ਵਾਸਤੇ ਪੁਲਿਸ ਭੇਜ ਸਕਦੀ ਹੈ ਜ਼ਮੀਨ ਖੋਹਣ ਵਾਸਤੇ, ਉਹ ਛੁਡਾ ਕੇ ਵੀ ਤਾਂ ਲੈ ਸਕਦੀ ਹੈ ਨਾ।
ਜੇ ਉਹਨਾਂ ਨੇ ਜ਼ਮੀਨ ਦੱਬ ਲਈ, ਆਪਣੇ ਪੱਲੇ ਤਾਂ ਕੱਖ ਨਹੀਂ ਰਹਿਣਾ।
ਐਂ ਤਾਂ ਕਿਵੇਂ ਦੱਬ ਲੈਣਗੇ? ਜਿਹੜਾ ਆਇਆ ਕਰੂਗਾ ਕੱਲ ਨੂੰ ਫਰਲੋ ਜੀ ਲੈ ਕੇ ਜ਼ਮੀਨ ਦੱਬ ਲਿਆ ਕਰੂਗਾ।
ਮੈਨੂੰ ਤਾਂ ਡਰ ਲੱਗਦਾ।
ਐਵੇਂ ਨਾ ਡਰ ਤੂੰ, ਮੈਂ ਚੱਲਿਆ ਥਾਣੇ ਕਿਹੜਾ, ਮੈਂ ਜਾ ਕੇ ਰਿਪੋਰਟ ਲਿਖਾਉਣਾ ਵੀ ਯਾਰ ਸਾਡੇ ਵਾਸਤੇ ਕਾਨੂੰਨ ਹੀ ਨਹੀਂ ਹੈਗਾ ਕੋਈ। ਕੋਈ ਤਾਂ ਕਾਨੂੰਨ ਹੋਊਗਾ ਨਾ ਸਾਡੇ ਹੱਕ ਦਾ, ਕਿਤੇ ਤਾਂ ਲਿਖਿਆ ਹੋਊਗਾ ਵੀ ਇਹਨਾਂ ਦੀ ਜ਼ਮੀਨ ਨਹੀਂ ਖੋਹਣੀ। ਮੈਂ ਥਾਣੇ ਜਾ ਕੇ ਆਉਣਾ, ਤੁਸੀਂ ਪਰਵਾਹ ਨਾ ਕਰੋ। ਆ ਜਿਹੜਾ ਆਇਆ ਕਰੂ ਜ਼ਮੀਨ ਦੱਬ ਲਿਆ।
ਉਹ ਮੇਜਰ, ਉਹ ਲੱਸੀ ਦਾ ਗਲਾਸ ਲਿਆ ਯਾਰ, ਰਾਤ ਬਾਹਲੀ ਪੀਤੀ ਗਈ, ਖੱਟੇ ਖੱਟੇ ਡਕਾਰ ਆਈ ਜਾਂਦੇ। ਨਾਲੇ ਰਜਿਸਟਰ ਤਾਂ ਦੇ ਜਾ, ਹਾਜ਼ਰੀ ਲਾ ਲਈਏ। ਹੈਂ,
ਲਿਆਉਣਾ ਸਰ।
ਲਿਆ ਫੜ ਲੱਸੀ।
ਸਤਿ ਸ਼੍ਰੀ ਅਕਾਲ ਜੀ
ਹੂੰ
ਜਨਾਬ। ਸਤਿ ਸ਼੍ਰੀ ਅਕਾਲ ਜੀ
ਹੂੰ
ਜਨਾਬ। ਸਤਿ ਸ਼੍ਰੀ ਅਕਾਲ।
ਓਏ ਹੋ ਤਾਂ ਗਈ, ਕਿੰਨੇ ਕੁ ਵਾਰੀ ਕਰੇਗਾ?
ਇੱਕ ਰਿਪੋਰਟ ਲਿਖਾਉਣੀ ਹੈ ਜੀ,
ਰਿਪੋਰਟ ਲਿਖਣ ਨੂੰ ਮੈਂ ਬੈਠੇ ਅਸੀਂ ਇੱਥੇ, ਹੋਰ ਬਿੱਲ ਬਿਜਲੀ ਦੇ ਬਿੱਲ ਭਰਨ ਨੂੰ ਬੈਠੇ ਹਾਂ। ਹੈਂ ਓ ਯਾਰ ਹਾਂ ਯਾਦ ਆ ਗਿਆ ਮੈਨੂੰ, ਮੈਂ ਵੀ ਕਿਹਾ ਸੀ ਨਾਲੇ ਮੈਂ।
ਬਸ ਲਿਖ ਦਿਓ ਜੀ ਇੱਕ।
ਓ ਹੈਲੋ, ਓਏ ਤੁਸੀਂ ਸਿਲੰਡਰ ਪਹੁੰਚਾਉਣਾ ਨਹੀਂ ਹੁੰਦਾ ਘਰੇ ਟਾਈਮ ਤੇ? ਮੇਰੀ ਘਰ ਵਾਲੀ ਨੇ ਸਾਰਾ ਘਰ ਸਿਰ ਤੇ ਚੱਕ ਰੱਖਿਆ। ਥਾਣੇ ਸਿਲੰਡਰ ਗੱਡੀ ਥਾਣੇ ਲਾਤੀ, ਫੇਰ ਲੋਟ ਆਉਂਗੇ? ਹੈਂ, ਸ਼ਾਮ ਤੱਕ ਸਿਲੰਡਰ ਘਰੇ ਪਹੁੰਚ ਜਾਣਾ ਚਾਹੀਦਾ। ਹਾਂ ਠੀਕ ਹੈ, ਠੀਕ ਹੈ,
ਜਨਾਬ, ਮੇਰੀ ਰਿਪੋਰਟ ਲਿਖ ਦਿੰਦੇ ਜੀ।
ਲਿਖ ਦਿੰਦੇ ਆ ਰਿਪੋਰਟ। ਉਹ ਜਨਾਬ, ਹਾਂਜੀ ਜਨਾਬ, ਮੈਂ ਮੈਂ ਜੀ ਉਹਦੇ ਮਗਰ ਭੱਜਿਆ ਜਾਣਾ ਜੀ ਹੁਣ। ਉੱਥੇ ਆ ਜੀ, ਉੱਥੇ ਭੱਜ ਭੱਜ।
ਹੈਂ
ਓਏ ਫਟਾ ਨੂੰ ਮੁੜ ਜਾਣਾ। ਹਾਂਜੀ ਹਾਂਜੀ ਜਨਾਬ, ਮੈਂ ਕਿਹਾ ਜੀ ਫਿਕਰ ਕਾਹਨੂੰ ਕਰਦੇ ਹੋ? ਮੈਂ ਕਿਹਾ ਯਾਰ ਨਿੱਕੀਆਂ ਮੋਟੀਆਂ ਯੂਨੀਅਨਾਂ ਦਾ ਮੈਂ ਬੂੰਦੀ ਵਾਂਗੂ ਖੰਡਿਆ ਦੂੰਗਾ ਜੀ।
ਜਨਾਬ, ਮੈਂ
ਹਾਂ, ਹਾਂਜੀ, ਮੈਂ ਕਿਹਾ ਜੀ ਜਿਹੜੀਆਂ ਲੇਲਣੀਆਂ ਜੀਆਂ ਮਾਰਦੇ ਫਿਰਦੇ ਆ ਨਾ ਬਣਾ ਬਣਾ ਪੁਲਿਸ ਮੁਕਾਬਲੇ,
ਜਨਾਬ ਮੇਰੀ
ਬਸ ਤੁਸੀਂ ਮੇਰੀ ਪ੍ਰਮੋਸ਼ਨ ਦਾ ਖਿਆਲ ਰੱਖਿਓ ਜੀ। ਦੇਖੋ ਪੰਜ ਸਾਲ ਹੋ ਗਏ ਤੁਹਾਡੀ ਖਿਦਮਤ ਕਰਦੇ ਨੂੰ ਜੀ। ਜਨਾਬ, ਜਨਾਬ।
ਜਨਾਬ ਮੇਰੀ ਰਿਪੋਰਟ ਲਿਖ ਦਿਓ
ਓਏ ਮਰਦਾ ਰਿਪੋਰਟ ਬਣਾ, ਚੋਣ ਜਾਬਤੇ ਦਾ ਟਾਈਮ ਚੱਲਦਾ, ਕੋਈ ਰਿਪੋਰਟ ਨਹੀਂ ਲਿਖੀ ਜਾਣੀ। ਜਾ ਭੱਜ।
ਜਨਾਬ, ਬਾਹਲੀ ਜ਼ਰੂਰੀ ਰਿਪੋਰਟ ਹੈ ਜੀ, ਸਾਡੇ ਲਈ ਜਿਉਣ ਮਰਨ ਦਾ ਸਵਾਲ ਹੈ ਜੀ। ਐਂ ਦੇ ਹਿਸਾਬ ਲਾ ਲਓ ਜੀ।
ਜਨਾਬ, ਮਸਲਾ ਗੰਭੀਰ ਲੱਗਦਾ।
ਉਹ ਗੱਲ ਸੁਣ ਵੀ ਛੋਟੇ, ਇੱਧਰ ਆ। ਓਏ, ਇਹ ਦਿਨ ਸਰਕਾਰੀ ਖਿਦਮਤ ਦੇ ਹੁੰਦੇ ਆ। ਇਹਨਾਂ ਦਿਨਾਂ 'ਚ ਆਮ ਬੰਦੇ ਨੂੰ ਰਿਪੋਰਟ ਲਿਖਾਉਣ ਵਾਸਤੇ ਥੋੜੇ ਜਿਹੇ ਐਕਸਟਰਾ ਪੈਸੇ ਦੇਣੇ ਪੈਂਦੇ ਆ।
ਉਹ ਕੀ ਹੁੰਦੇ ਆ ਜੀ?
ਓਏ ਖਰਚੇ ਆ, ਪੈਨ ਚਲਾਈ, ਪੈਨ ਘਸਾਈ, ਕਾਗਜ਼ਾਂ ਦੇ ਖਰਚੇ, ਸਰਕਾਰੀ ਖਰਚੇ।
ਮੈਂ ਸਮਝਿਆ ਨਹੀਂ ਜੀ।
ਓਏ ਉਰੇ ਆ, ਤੈਨੂੰ ਮੈਂ ਸਮਝਾਉਣਾ।
ਹਾਂਜੀ
ਦੇਖ, ਮੈਟਰ ਕਰਦਾ ਵੀ ਰਿਪੋਰਟ ਆਪਾਂ ਪੱਖਾ ਚਲਾ ਕੇ ਲਿਖ ਰਹੇ ਹਾਂ ਜਾਂ ਪੱਖਾ ਬੰਦ ਕਰਕੇ।
ਜਨਾਬ, ਪੱਖਾ ਬੰਦ ਕਰਕੇ ਰਿਪੋਰਟ ਲਿਖ ਲਓ ਜੀ।
ਹੈਲੋ। ਹਾਂ।
ਓਏ ਓਏ
ਓਏ ਓਏ ਪੱਖਾ ਚਲਾਵਾਂਗੇ, ਬਿਜਲੀ ਫੂਕੂ, ਬਿੱਲ
ਨਹੀਂ।
ਹਾਂਜੀ
ਆਊ, ਦੁੱਗਣੀ ਰਿਪੋਰਟ, ਦੁੱਗਣੀ ਫੀਸ।
ਓਏ,
ਪੱਖਾ ਬੰਦ ਕਰਕੇ ਫਿਰ
ਮੇਰੀ ਗੱਲ ਸੁਣ, ਪੱਖਾ ਬੰਦ ਕਰਕੇ ਸਾਡੇ ਸਾਹਿਬ ਨੂੰ ਆਊ ਗਰਮੀ, ਫਿਰ ਇਹਨਾਂ ਚੋਂ ਮਾਰੂ ਗੋਡੇ ਗੋਡੇ ਮੁਸ਼ਕ,
ਅੱਛਾ।
ਓਏ
ਉਦੋਂ ਵੀ ਦੁੱਗਣੀ ਫੀਸ।
ਉਹ ਹੋਰ ਨਾ ਹੋਵੇ, ਉਹਦੀ ਤਾਂ ਨਹੀਂ
ਫਿਰ ਹੋਰ ਕਿਵੇਂ
ਓਏ
ਹੈਗੀ ਭੈਣ।
ਲਿਖੀਏ
ਮੈਟਰ ਤਾਂ ਇਹ ਵੀ ਕਰਦਾ ਵੀ ਰਿਪੋਰਟ ਆਪਾਂ ਸੂਰਜ ਵੱਲ ਮੂੰਹ ਕਰਕੇ ਲਿਖ ਰਹੇ ਹਾਂ ਜਾਂ ਪਿੱਠ ਕਰਕੇ।
ਹਾਂ।
ਜਨਾਬ? ਸੂਰਜ ਦਾ ਹੁਣ ਰਿਪੋਰਟ ਨਾਲ ਕੀ ਸੰਬੰਧ ਹੈ ਜੀ?
ਓਏ ਯਾਰ, ਤੂੰ ਮੇਰੀ ਗੱਲ ਸੁਣ, ਦੇਖ, ਇੱਕ ਤਾਂ ਰਿਪੋਰਟ,
ਅੱਛਾ ਅੱਛਾ।
ਹੂੰ
ਉੱਤੋਂ ਸੂਰਜ ਦੀਆਂ ਕਿਰਨਾਂ ਨਾਲ ਸਿੱਧੀ ਟੱਕਰ, ਉਦੋਂ ਵੀ ਦੁੱਗਣੀ ਫੀਸ।
ਜਾਂ ਤਾਂ ਨਾਂ ਨੂੰ ਪੁੱਛ ਲਓ ਕਈ ਵਾਰੀ ਕੋਈ ਰਿਸ਼ਤੇ ਰਿਸ਼ਤੇਦਾਰੀ ਚੋਂ।
ਜਨਾਬ, ਸੂਰਜ ਵੱਲ ਪਿੱਠ ਕਰਕੇ ਲਿਖ ਲਓ ਜੀ।
ਓਏ ਹਨੇਰਾ ਪਊ, ਅੱਖਾਂ ਦਾ ਜ਼ੋਰ ਲੱਗੂ, ਉਦੋਂ ਵੀ ਦੁੱਗਣੀ ਫੀਸ।
ਹਾਂ। ਨਾ ਨਾਂ ਨੂੰ ਪੁੱਛ।
ਜਨਾਬ, ਜਿਵੇਂ ਮਰਜ਼ੀ ਕਰੋ, ਮੇਰੀ ਰਿਪੋਰਟ ਲਿਖ ਦਿਓ ਜੀ ਤੁਸੀਂ ਬਸ।
ਐ ਕਹਿਣਾ ਫਿਰ। ਮੇਜਰ, ਦੋ ਗਲਾਸ ਕਰ ਦੇ ਲੱਸੀ ਦੇ।
ਹਾਂਜੀ ਸਰ। ਜੀ ਸਰ।
ਚੱਲ ਬਈ, ਤੂੰ ਐਂ ਕਰ, ਠੇਕਾ ਕਰ ਲਾ ਮੇਰੇ ਨਾਲ ਉੱਕਾ ਮੁੱਕਾ, ਹਜ਼ਾਰ ਰੁਪਇਆ ਦੇ ਦੇ, ਰਿਪੋਰਟ ਲਿਖ ਦਿੰਦਾ।
ਜਨਾਬ, ਦਸ ਅੱਖਰਾਂ ਦਾ ਹਜ਼ਾਰ ਰੁਪਿਆ ਜੀ।
ਨੌ ਸੌ ਨੱਬੇ ਦੇ ਦੇ।
ਜਨਾਬ, ਦਸ ਰੁਪਈਆ ਦਾ ਫਰਕ ਪਾਇਆ ਜੀ ਹੁਣ।
ਫਿਰ ਹਜ਼ਾਰ ਹੀ ਦੇ ਦੇ।
ਥੋੜੇ ਘੱਟ ਕਰ ਲਓ ਜੀ,
ਚੱਲ ਨੌ ਸੌ ਦੇ ਦੇ।
ਥੋੜੇ ਜਿਹੇ ਹੋਰ ਘੱਟ ਕਰ ਲਓ ਜੀ।
ਅੱਠ ਸੌ ਦੇ ਦੇ ਚੱਲ।
ਇੰਨੇ ਮੈਂ ਲੈ ਕੇ ਨਹੀਂ ਆਇਆ ਜੀ ਘਰੋਂ ਅੱਜ।
ਉਹ ਸੱਤ ਸੌ ਦੇ ਦੇ ਯਾਰ, ਸ਼ਰਮ ਕਰ।
ਜਨਾਬ, ਸੱਤ ਸੌ ਵੀਹ ਨਹੀਂ ਹੈਗੇ ਜੀ ਮੇਰੇ ਕੋਲੇ, ਛੇ ਸੌ ਵੀ ਨਹੀਂ ਹੈਗੇ ਜੀ।
ਉਹ ਛੇ ਸੌ, ਪੰਜ ਸੌ।
ਨਾ ਜੀ,
ਉਹ ਤੇਰੇ ਕੋਲ ਕਿੰਨੇ ਆ?
ਇੱਕ ਸੌ ਵੀਹ ਰੁਪਏ।
ਆ ਨਾ ਵੀਹ ਰੁਪਏ ਨਾ ਭੱਜ ਇੱਧਰ ਆ ਜਾਂਦਾ ਮੂੰਹ ਚੱਕ ਕੇ ਰਿਪੋਰਟ ਤੱਕ। ਓਏ
ਹਾਂਜੀ, ਆ ਗਏ ਜੀ। ਹਾਂਜੀ,
ਓਏ ਫੜਾ ਦੇ ਯਾਰ ਜਿੰਨੇ ਹੈਗਾ ਤੇਰੇ ਕੋਲ ਯਾਰ। ਇੱਕ ਤਾਂ ਛੇ ਮਹੀਨੇ ਹੋ ਗਏ ਸਰਕਾਰ ਨੇ ਸਾਡੀਆਂ ਤਨਖਾਹਾਂ ਨਹੀਂ ਪਾਈਆਂ। ਮੇਜਰ, ਆਹ ਰਿਪੋਰਟ ਲਿਖ ਯਾਰ ਮੁੰਡੇ ਦੀ।
ਹਾਂਜੀ ਸਰ।
ਹਾਂ ਵੀ ਨਾ ਬੋਲ।
ਨਾ ਬੋਲਾਂ ਜੀ?
ਓਏ ਨਾ ਬੋਲ।
ਨਾ ਬੋਲਾਂ ਜੀ?
ਓਏ ਨਾ ਬੋਲ।
ਨਹੀਂ ਬੋਲਦਾ ਜੀ।
ਓਏ ਯਾਰ, ਤੈਨੂੰ ਕਹਿੰਦੇ ਕੀ ਆ?
ਗਮਧੂਰਾ।
ਪਿੰਡ?
ਮੇਰਾ ਪਿੰਡ ਗੋਬਿੰਦਪੁਰਾ ਜੀ।
ਜ਼ਿਲ੍ਹਾ?
ਮਾਨਸਾ ਜੀ।
ਕੀ ਮੁਸੀਬਤ ਆ?
ਮੇਰੀ ਜ਼ਮੀਨ ਦੱਬਣ ਨੂੰ ਚਾਰ ਕਿੱਲਿਆਂ ਦਾ ਲੈ- ਉਹਨਾਂ ਨੇ ਤਾਰ ਬਲਤੀ ਜੀ।
ਜ਼ਮੀਨ ਦੱਬਣ ਨੂੰ ਫਿਰਦੇ ਆ?
ਹਾਂਜੀ, ਉੱਤੋਂ ਘਰ ਵੀ ਕਹਿੰਦੇ ਆ ਖਾਲੀ ਕਰੋ ਜੀ।
ਘਰ ਵੀ ਖਾਲੀ ਕਰਨ ਨੂੰ ਕਹਿੰਦੇ ਆ।
ਹਾਂਜੀ।
ਤੂੰ ਮੈਨੂੰ ਨਾਂ ਲਿਖਾ ਲੈ, ਮੈਂ ਬਣਾਉਣਾ ਮੰਤਰੀ ਇਹਨਾਂ ਨੂੰ।
ਪਿਊਨਾ ਪਾਵਰ ਪਲਾਂਟ।
ਪਿਊਨਾ ਪਾਵਰ ਪਲਾਂਟ।
ਹਾਂਜੀ।
ਓਏ ਓਏ, ਇਹ ਜ਼ਮੀਨ ਤਾਂ ਸਰਕਾਰ ਨੇ ਐਕਵਾਇਰ ਕਰਕੇ ਨਹੀਂ ਦਿੱਤੀ?
ਫਿਰ ਐਂ ਕਰੋ ਜੀ, ਸਰਕਾਰ ਦਾ ਨਾਂ ਵਿਚਾਲੇ ਲਓ।
ਓਏ, ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਓਏ, ਅਸੀਂ ਸਰਕਾਰੀ ਬੰਦੇ, ਓਏ ਸਰਕਾਰ ਵਿਰੁੱਧ ਕਿਵੇਂ ਲਿਖ ਦਾਂਗੇ?
ਜਨਾਬ, ਸਰਕਾਰ ਜਨਤਾ ਵਾਸਤੇ ਹੈ, ਜਨਤਾ ਦੀ ਰਾਖੀ ਕਰਨਾ ਤੁਹਾਡਾ।
ਓਏ ਜਾ, ਤੁਰ ਜਾ, ਤੁਰ ਜਾ, ਤੁਰ ਜਾ। ਆ ਤੇਰੇ ਵਰਗੇ ਵੀਹ ਦੇਖੇ ਮੈਂ, ਚਾਰ ਸੌ ਵੀਹ ਦਾ ਪਰਚਾ ਪਾ ਕੇ ਅੰਦਰ ਕਰ ਦੂੰ। ਜਾ ਦਫਾ ਉੱਥੋਂ।
ਜਨਾਬ, ਮੇਰੇ ਰੁਪਈਏ ਮੋੜੋ ਜੀ ਫਿਰ।
ਓ ਜਾ, ਤੁਰ ਜਾ।
ਮੈਂ ਚੁੱਪਚਾਪ ਬਰੰਗ ਚਿੱਠੀ ਵਾਂਗੂ ਮੁੜ ਕੇ ਆ ਗਿਆ। ਸੁੰਨੇ ਖੇਤਾਂ 'ਚ ਮੈਂ ਦੇਖਿਆ ਮੇਰੇ ਖੇਤ ਦਾ ਪਿੱਪਲ ਜਿਵੇਂ ਮੈਨੂੰ ਝਾਕੀ ਜਾਂਦਾ ਹੋਵੇ। ਕਦੇ ਕਦੇ ਮੇਰਾ ਜੀ ਕਰੇ ਉਸੇ ਪਿੱਪਲ ਦੇ ਟਾਹਣੇ ਨਾਲ ਫਾਹਾ ਲੈ ਕੇ ਮਰ ਜਾ। ਮਰਨਾ ਸੌਖਾ ਥੋੜਾ ਨਹੀਂ, ਜੇ ਮਰਨਾ ਕੁਛ ਕਰਕੇ ਮਰੋ, ਪਤਾ ਤਾਂ ਲੱਗੇ। ਜਦੋਂ ਮੈਨੂੰ ਕੋਈ ਰਾਹ ਨਹੀਂ ਦੇਖਿਆ, ਮੈਂ ਵੱਡੀ ਸਾਰੀ ਹਾਈਵੇ ਦੇ ਵਿਚਾਲੇ ਜਾ ਕੇ ਖੜ ਗਿਆ। ਮੇਰੇ ਹੱਕ ਇੱਥੇ ਰੱਖ, ਅੰਨੀਏ ਬੋਲੀਏ ਕਾਣੀਏ ਹਕੂਮਤੇ, ਮੇਰੇ ਹੱਕ ਇੱਥੇ ਰੱਖ, ਮੇਰੇ ਹੱਕ ਇੱਥੇ ਰੱਖ।
ਓਏ ਓਏ ਓਏ, ਉਹ ਤੂੰ ਮਰਨਾ ਕਿਤੇ ਹੋਰ ਜਾ ਕੇ ਮਰ ਜਾ, ਮੇਰੀ ਗੱਡੀ ਥੱਲੇ ਜ਼ਰੂਰੀ ਆ ਕੇ ਮਰਨਾ?
ਇਹਦਾ ਲਈ ਧਰਨੇ ਤੇ ਬੈਠਾ।
ਤੂੰ ਧਰਨੇ ਤੇ ਬੈਠਾ?
ਹਾਂ।
ਕੱਲਾ ਬੰਦਾ ਧਰਨੇ ਤੇ ਬੈਠਾ ਯਾਰ, ਇਹਦਾ ਕਰਾਂ ਇਲਾਜ। ਇਹ ਆ ਚੱਕ ਐਡਰੈਸ ਆ ਛੱਜੂ ਰਾਮ ਡਾਕਟਰ ਦਾ, ਪਾਗਲਖਾਨੇ ਜਾ ਕੇ ਇਲਾਜ ਕਰਾ ਲੈ ਆਪਣਾ।
ਆ ਕੀ ਹੈ? ਪਾਗਲ ਹੋਊਗਾ ਤੇਰਾ ਪਿਓ। ਅਸੀਂ ਦੇਸ਼ ਦੇ ਅੰਨਦਾਤਾ ਹੁੰਨੇ ਆ।
ਅੱਛਾ, ਤੁਸੀਂ ਦੇਸ਼ ਦੇ ਅੰਨਦਾਤਾ ਹੁੰਦੇ ਹੋ।
ਜੀ।
ਓ ਤੈਨੂੰ ਪਤਾ ਤੇਰੇ ਕੱਲੇ ਕਰਕੇ ਦੇਸ਼ ਦੀ ਤਰੱਕੀ 'ਚ ਕਿੰਨਾ ਵਿਘਨ ਪੈ ਰਿਹਾ?
ਕਿੰਨਾ ਵਿਘਨ ਪੈ ਰਿਹਾ?
ਅਹ, ਬ- ਬ- ਅਹ, ਕਿੰਨਾ ਵਿਘਨ ਪੈ ਰਿਹਾ ਜੀ?
ਵੇਖਣਾ ਕਿੰਨਾ ਵੇਖਣਾ ਮੈਂ ਨਹੀਂ।
ਹਾਂ, ਗਾਲ ਕੱਢੀ ਆ।
ਨਾ ਜੀ, ਵੇਖਣਾ
ਆਹ
ਹਾਂ, ਇਹੀ ਹੈ ਜੀ।
ਪੰਜ ਫੁੱਟ ਦਸ ਇੰਚ,
ਕੋਟ ਪੈਂਟ ਸਿਮੇ ਆਉਣਗੇ ਜੀ।
ਚੁੱਪ ਕਰੇਗਾ? ਭਾਰ ਕਿੰਨਾ ਕੁ ਹੋਊਗਾ ਜੀ?
ਭਾਰ ਸੱਤ ਕਿਲੋ ਦਾ ਪੀਸ ਤਾਂ ਹੈਗਾ।
ਜੇ ਮਾਡਲਿੰਗ ਤੇ ਲੈ ਕੇ ਜਾਣਾ ਤਾਂ ਮੈਨੂੰ ਦੇਖ ਲਓ।
ਥਾਣੇ ਲੈ ਕੇ ਜਾਣਾ, ਚੱਲਣਾ?
ਜਨਾਬ, ਮੈਥੋਂ ਕੀ ਕਸੂਰ ਹੋਇਆ?
ਤੈਨੂੰ ਪਤਾ ਸੱਠ ਕਿਲੋ ਦੀ ਕੋਈ ਵੀ ਚੀਜ਼ ਸੜਕ ਦੇ ਉੱਪਰ ਰਗੜ ਪੈਦਾ ਕਰੇ, ਸੜਕ ਦੀ ਤਿੰਨ ਸੈਂਟੀਮੀਟਰ ਪਰਤ ਉੱਪਰਲੀ ਸਤ੍ਹਾ ਬੁਰੀ ਤਰ੍ਹਾਂ ਖਰਾਬ ਹੋ ਸਕਦੀ ਹੈ।
ਜਨਾਬ, ਐ ਕਿਵੇਂ ਹੋ ਜਾਊਗਾ ਜੀ?
ਜੁੱਤੀ ਲਾ।
ਹਾਂਜੀ।
ਜੁੱਤੀ ਲਾ ਦੇ, ਲਾ ਦੇ, ਲਾ ਦੇ ਯਾਰ, ਲੈ ਕੇ ਨਹੀਂ ਭੱਜਦੇ। ਤੇਰੇ ਪੈਰਾਂ 'ਚ ਪਾਈ ਚਮੜੇ ਦੀ ਜੁੱਤੀ ਤੇ ਸੜਕ ਦੇ ਦਰਮਿਆਨ ਰਗੜ ਪੈਦਾ ਹੁੰਦੀ ਆ ਜਦੋਂ ਤੂੰ ਤੁਰਦਾ, ਰਗੜ ਨਾਲ ਗਰਮੈਸ਼ ਪੈਦਾ ਹੁੰਦੀ ਆ ਤੇ ਉਸ ਗਰਮੈਸ਼ ਨਾਲ ਨਾਜ਼ੁਕ ਜਿਹੀ ਲੁੱਕ ਪਿਘਲ ਜਾਂਦੀ ਆ।
ਜੀ। ਜੀ। ਜੀ।
ਹੈ ਇੰਨੀ ਮਾੜੀ ਲੁੱਕ?
ਓਏ, ਤੂੰ ਚੁੱਪ ਕਰੇਗਾ?
ਦੇਖ, ਜਦੋਂ ਲੁੱਕ ਪਿਘਲ ਗਈ, ਮੀਂਹ ਦੇ ਮੌਸਮ 'ਚ ਕਣੀਆਂ ਪੈਣਗੀਆਂ, ਤ੍ਰਿਪ ਤ੍ਰਿਪ ਤ੍ਰਿਪ, ਬਜਰੀ ਦਾ ਪਹਿਲਾ ਦਾਣਾ ਖਿਸਕੇਗਾ, ਦੂਜਾ ਦਾਣਾ ਖਿਸਕੇਗਾ, ਤੀਜਾ, ਚੌਥਾ, ਪੰਜਵਾਂ ਤੇ ਫਿਰ
ਜੀ। ਹੂੰ। ਜੀ। ਹੂੰ। ਹੂੰ।
ਸੱਤਵਾਂ।
ਛੇਵਾਂ, ਫੇਰ ਸੱਤਵਾਂ। ਹੁਣ ਦੇਖ, ਧਰਤੀ ਦੇ ਵਿਚਾਲੇ, ਸੜਕ ਦੇ ਵਿਚਾਲੇ ਖੱਡਾ ਬਣਦਾ ਜਾਊਗਾ, ਬਣਦਾ ਜਾਊਗਾ, ਬਣਦਾ ਜਾਊਗਾ, ਸੁਰੰਗ ਵੀ ਬਣ ਸਕਦੀ ਹੈ।
ਜਨਾਬ, ਐ ਕਿਵੇਂ ਹੋ ਜਾਊਗਾ?
ਬਾਈ, ਭਾਰਤ ਵਿੱਚ ਕੁਝ ਵੀ ਹੋ ਸਕਦਾ ਹੈ।
ਓਏ, ਤੂੰ ਚੁੱਪ ਕਰੇਗਾ?
ਜਦੋਂ ਖੱਡਾ ਬਣ ਗਿਆ, ਗੱਡੀ ਆਊਗੀ, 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 ਖੱਡੇ 'ਚ ਟਕਰਾਊਗੀ ਤੇ ਡੁੱਬੂਗੀ।
ਜੀ।
ਬੰਬ, ਆ ਬੰਬ ਕਿੱਥੋਂ ਚੱਲੂਗਾ ਜੀ?
ਓਏ, ਬੰਬ ਨਹੀਂ ਮੂਰਖਾ, ਗੱਡੀ ਪਲਟ ਜੂਗੀ।
ਤੇ ਉਸ ਗੱਡੀ ਪਲਟਣ ਦਾ ਜ਼ਿੰਮੇਵਾਰ ਪਤਾ ਕੌਣ ਹੋਊਗਾ?
ਡਰਾਈਵਰ ਜਿਹਨੂੰ ਖੱਡਾ ਨਹੀਂ ਦਿਖਿਆ।
ਓਏ ਤੂੰ ਹੋਏਗਾ, ਤੂੰ।
ਮੈਂ ਕਿਵੇਂ ਹੋਇਆ ਯਾਰ?
ਓਏ ਸੜਕ ਤੇ ਖੱਡਾ ਤਾਂ ਤੇਰੇ ਕਰਕੇ ਪੱਟਿਆ ਜਾਊਗਾ ਨਾ।
ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ। ਜੇ ਆਪਾਂ ਹਿਸਾਬ ਕਿਤਾਬ ਲਾ ਕੇ ਦੇਖੀਏ, ਲੁੱਕ ਦੀ ਕੁਆਲਿਟੀ ਵੀ ਤਾਂ ਮੈਟਰ ਕਰਦੀ ਹੈ ਨਾ।
ਸਹੀ ਵੀਰੇ, ਆ ਬਹੁਤ ਸਹੀ ਗੱਲ ਹੈ।
ਦੇਖ ਕਿਵੇਂ ਹਿਬੜ ਹਿਬੜ ਕਰਦਾ, ਚੱਕ ਕੇ ਮੂੰਹ 'ਚ ਇੱਟ ਸੁੱਟ ਦੂੰ। ਚੁੱਪ ਕਰਕੇ ਖੜ ਜਾਂਦੇ, ਦਿਮਾਗ ਖਰਾਬ ਕਰਦਾ। ਹੁਣ ਨਾ ਬੋਲੀ। ਦੇਖ, ਉਸ ਖੱਡੇ ਕਰਕੇ ਜਿੰਨੀਆਂ ਵੀ ਮੌਤਾਂ ਹੋਣਗੀਆਂ, ਦਸ, ਪੰਦਰਾਂ, ਵੀਹ, ਜਿੰਨਾ ਵੀ ਬੰਦੇ ਮਰਨਗੇ ਉਹਦਾ।
ਮੈਂ ਨਹੀਂ ਚਾਹੁੰਦਾ ਇੱਕ ਖੱਡੇ ਕਰਕੇ ਪੰਦਰਾਂ ਵੀਹ ਮੌਤਾਂ ਹੋਣ।
ਹਾਂਜੀ।
ਯਾਰ, ਤੁਸੀਂ ਲੁੱਕ ਚੰਗੀ ਪਾ ਲਓ।
ਬਾਈ, ਲੁੱਕ ਚੰਗੀ ਪਾ ਦੋ।
ਉਹ ਭਾਈ ਮੇਰੇ ਨਾਲ।
ਉਹ ਬਾਈ, ਉਹ ਬਾਗ ਜਾ ਯਾਰ, ਓਏ ਹੱਥ ਬੰਨੇ ਤੇਰੇ ਮੂਹਰੇ, ਓਏ ਉਹ ਬਾਗ ਜਾ ਬਾਈ।
ਉਹ ਪਰ ਮੈਂ ਕਹਿ ਕੇ ਜਾਊਂ ਯਾਰ, ਲੱਖਾਂ ਬੰਦਿਆਂ ਦੀ ਜ਼ਿੰਦਗੀ ਦਾ ਸਵਾਲ ਹੈ, ਤੁਸੀਂ ਲੁੱਕ ਚੰਗੀ ਪਾ ਲਓ।
ਪਾ ਦਾਂਗੇ ਬਾਈ, ਲੁੱਕ ਵੀ ਪਾ ਦਾਂਗੇ। ਤੇਰੇ ਘਰੇ ਵੀ ਪਾਇਆ ਵਾ, ਤੇਰੇ ਸਹੁਰੇ ਵੀ ਪਾਏ, ਤੇਰੇ ਨਾਨਕੇ ਪਾਏ, ਪਾ ਦਾਂਗੇ ਬਾਈ, ਬਾਈ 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 ਤੂੰ ਪਾ ਦੇ।
ਦੇਖ, ਚੱਲ ਯਾਰ, ਮੈਂ ਤੈਨੂੰ ਹੋਰ ਉਦਾਹਰਨ ਦਿੰਦਾ। ਮੰਨ ਲੈ ਵੀ ਅੱਧੀ ਰਾਤ ਨੂੰ ਕੱਲੀ ਜਨਾਨੀ ਗੱਡੀ ਦੇ ਵਿੱਚ ਆ ਰਹੀ, ਕੱਲੀ ਜਨਾਨੀ ਆ ਰਹੀ ਆ, ਆ ਰਹੀ ਆ, ਆ ਰਹੀ ਆ, ਆ ਰਹੀ ਆ, ਤਲੰਬ, ਖੱਡੇ 'ਚ ਗੱਡੀ ਦਾ ਟਾਇਰ ਫਸ ਗਿਆ,
ਹੂੰ ਫੇਰ ਮੇਰੇ ਵਾਲਾ ਯਾਰ ਖੱਡਾ ਕਿਵੇਂ ਹੋ ਗਿਆ ਉਹ?
ਤੇਰੇ ਵਾਲੇ ਖੱਡੇ 'ਚ। ਓਏ, ਪੱਟਿਆ ਤਾਂ ਤੇਰੇ ਕਰਕੇ ਜਾਊਗਾ ਨਾ। ਹੁਣ ਦੇਖ, ਜਨਾਨੀ ਗੇਅਰ ਪਾਉਂਦੀ ਆ, ਰੇਸ ਤੇਜ਼ ਕਰਦੀ ਆ, ਰੇਸ ਤੇਜ਼ ਕਰਦੀ ਆ, ਰੇਸ ਤੇਜ਼।
ਟਾਇਰ ਸਲਿੱਪ ਕਰਦਾ ਹੈ, ਟਾਇਰ ਸਲਿੱਪ ਕਰਦਾ ਹੈ।
ਜਨਾਬ, ਇੰਨੇ ਚ ਉਹਦਾ ਗੱਡੀ ਦਾ ਤੇਲ ਮੁੱਕ ਜੂਗਾ ਜੀ।
ਓਏ ਮੂਰਖਾ, ਜਦੋਂ ਦੋ ਸਿਆਣੇ ਬੰਦੇ ਆਪਸ ਵਿੱਚ ਗੱਲ ਕਰਦੇ ਹੋਣ ਨਾ, ਵਿੱਚ ਨਹੀਂ ਬੋਲੀਦਾ।
ਆਓ ਜਨਾਬ।
ਕਿੱਥੇ ਸੀ ਮੈਂ?
ਖੱਡੇ 'ਚ ਗੱਡੀ ਦਾ ਟਾਇਰ ਫਸ ਗਿਆ ਸੀ ਜੀ, ਜਿਹੜਾ ਇਹਨੇ ਪੱਟਿਆ ਸੀ ਜੀ।
ਕਿਹੜਾ ਖੱਡਾ? ਉਹ ਹਾਂ, ਖੱਡੇ 'ਚ ਗੱਡੀ ਦਾ ਟਾਇਰ ਫਸ ਗਿਆ।
ਹਾਂਜੀ।
ਹੁਣ ਦੇਖ, ਦੂਜੇ ਪਾਸਿਓਂ ਦਸ ਬੰਦੇ ਦਾਰੂ ਨਾਲ ਡੱਕੇ ਹੋਏ ਗੱਡੀ ਦੇ ਵਿੱਚ ਆ ਰਹੇ, ਕੱਲੀ ਜਨਾਨੀ ਸੜਕ ਦੇ ਵਿਚਾਲੇ ਖੜੀ ਹੈ।
ਹੂੰ ਹੂੰ
ਦਸ ਬੰਦੇ ਗੱਡੀ ਖੋਲਦੇ ਆ, ਟਾਕੀ ਚੋਂ ਬਾਹਰ ਨਿਕਲਦੇ ਆ, ਕੱਲੀ ਜਨਾਨੀ ਖੜੀ ਆ।
ਹੂੰ
ਦਸ ਬੰਦੇ ਅੱਗੇ ਵੱਧਦੇ ਆ, ਕੱਲੀ ਜਨਾਨੀ ਖੜੀ ਆ, ਦਸ ਬੰਦੇ ਹੋਰ ਅੱਗੇ ਵੱਧਦੇ ਆ। ਵਾ ਪਤਾ ਕੀ ਹੋਊਗਾ?
ਦਸ ਬੰਦੇ ਧੱਕਾ ਲਾ ਕੇ ਗੱਡੀ ਬਾਹਰ ਕੱਢ ਦੇਣਗੇ।
ਓਏ ਮੂਰਖਾ, ਲੁੱਟ ਖੋਹ ਹੋ ਸਕਦੀ ਹੈ, ਬਲਾਤਕਾਰ ਹੋ ਸਕਦਾ ਹੈ ਤੇ ਕਤਲ ਵੀ ਹੋ ਸਕਦਾ ਹੈ।
ਤੇ ਉਸ ਕਤਲ ਦਾ ਜ਼ਿੰਮੇਵਾਰ ਪਤਾ ਕੌਣ ਹੋਊਗਾ?
ਦਸ ਬੰਦੇ
ਤੂੰ ਹੋਏਗਾ, ਤੂੰ।
ਯਾਰ, ਮੈਂ ਕਿਵੇਂ ਹੋਇਆ ਯਾਰ?
ਖੱਡਾ ਤਾਂ ਤੇਰੇ ਕਰਕੇ ਪੱਟਿਆ ਜਾਊਗਾ ਨਾ। ਮੁੱਕਦੀ ਗੱਲ ਹੈ ਵੀ ਇੱਥੋਂ ਆਪਣਾ ਤੰਗਰ ਤਈਆ ਚੱਕ ਤੇ ਦਫਾ ਹੋ ਜਾ ਇੱਥੋਂ,
ਯਾਰ
ਨਹੀਂ ਤੈਨੂੰ ਸਖਤ ਸਜ਼ਾ ਹੋਊਗੀ।
ਆਪਣੇ ਹੱਕ ਮੰਗਣ ਲਈ ਇੰਨੀਆਂ ਸਜ਼ਾਵਾਂ, ਤੇ ਜਦੋਂ ਆਪਣਾ ਹੱਕ ਮੰਗਦਾ ਸਾਧੂ ਸਿੰਘ, ਉਹਦੇ ਹਿੱਕ 'ਚ ਗੋਲੀ ਮਾਰਦਾ ਉਹ ਪੁਲਿਸ ਵਾਲਾ, ਉਹਨੂੰ ਸਜ਼ਾ ਕਿਉਂ ਨਹੀਂ ਹੁੰਦੀ?
ਹਾਂ, ਉਹ ਸਰਕਾਰ ਦੇ ਬੰਦੇ ਹੁੰਦੇ ਆ ਤਾਂ ਕਰਕੇ।
ਫਿਰ ਅਸੀਂ ਕੌਣ ਹੁੰਨੇ ਆ?
ਕੀੜੇ ਮਕੌੜੇ।
ਮੇਰੀ ਗੱਲ ਕੰਨ ਖੋਲ ਕੇ ਸੁਣ ਲਾ, ਅਸੀਂ ਦੇਸ਼ ਦੇ ਅੰਨਦਾਤਾ ਹੁੰਨੇ ਆ। ਜਿਹੜਾ ਅੰਨ ਖਾ ਕੇ ਤੂੰ ਆਹ ਡਿਊਟੀ ਤੇ ਆਉਣਾ ਨਾ।